ਸਰਜੀ ਗਾਲ ਜੀ ਸਾਰਿਆਂ ਨੂੰ ਜਿਵੇਂ ਕਿ ਕਿਉਂਕਿ ਇਹ ਸਿਚੁਏਸ਼ਨ ਜਿਹੜੀ ਕਿਸਾਨਾਂ ਦੀ ਪੰਜਾਬ ਤੇ ਹਰਿਆਣਾ ਬਾਰਡਰ 'ਤੇ ਬਣੀ ਹੋਈ ਹੈ ਉਹ ਹਰ ਮਿੰਟ ਬਦਲ ਰਹੀ ਹੈ ਔਰ ਮੇਰੇ ਕੋਲ ਜਿਹੜੀ ਹੁਣੇ ਖਬਰ ਆਈ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਭਗਵੰਤ ਮਾਨ ਕਿਸਾਨਾਂ ਨਾਲ ਧਰੋਖਾ ਮਾਰ ਰਿਹਾ ਕਿਸਾਨਾਂ ਨਾਲ ਵੱਡਾ ਧੋਖਾ ਕਰ ਰਿਹਾ ਸਾਰੀ ਇੰਟੈਲੀਜੈਂਸ ਇਨਪੁਟ ਇਹ ਕਿੰਨੇ ਕਿਸਾਨ ਨੇ ਕਿੰਨੇ ਟਰੈਕਟਰ ਟਰਾਲੀ ਨੇ ਉਹਨਾਂ ਦੀ ਸਾਰੀ ਮੁਕਮਰੀ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਭਗਵੰਤ ਸਬੰਧ ਔਰ ਦੂਜੇ ਪਾਸੇ ਇਹ ਡਰਾਮਾ ਰਾਜੇ ਰਿਆ ਕੇਜਰੀਵਾਲ ਸਾਹਿਬ ਦੀ ਦਿੱਲੀ ਚ ਅਸੀਂ ਟੈਂਪਰੀ ਜੀਣਾ ਨਹੀਂ ਬਣਨ ਦਵਾਂ ਉਹ ਭਾਈ ਸਾਹਿਬ ਮਾਨ ਸਾਹਿਬ ਤੁਸੀਂ ਹੋਮ ਮਿਨਿਸਟਰ ਤੁਹਾਡੇ ਕੋਲ ਇੰਟੈਲੀਜੈਂਸ ਵਿਭਾਗ ਤੁਸੀਂ ਇਸ ਕਿਸਮ ਦਾ ਧੋਖਾ ਕਿਸਾਨਾਂ ਨਾਲ ਕਰ ਰਹੇ ਹੋ ਜੇ ਕਿਸਾਨਾਂ ਦੇ ਹੱਕ 'ਚ ਹੋਂ ਤੇ ਜਿਹੜੇ ਉਥੇ ਅਥਰੂ ਗੈਸ ਛਿੱਟੇ ਜਾ ਰਹੇ ਆ ਜਿੱਥੇ ਉਹਦੇ ਗੋਲੇ ਦਾਗੇ ਜਾ ਰਹੇ ਆ ਜਰਨਲਿਸਟ ਜ਼ਖਮੀ ਹੋ ਗਏ ਆ ਇੱਕ ਨਹੀਂ ਕਈ ਜੁਨੀਲ ਭਲਿੰਦਰ ਦੀ ਖਬਰ ਆਈ ਆ ਅੱਜ ਤੱਕ ਦੇ ਚੋਹਾਨ ਦੀ ਆਈ ਹੋਰ ਕਈ ਆ ਉਹ ਵੀ ਬੈਨਾ ਤੱਕ ਉਥੇ ਪੁਲਿਸ ਨੇ ਤੋੜਪੰਚ ਕਰਤੀ ਆ ਹੋ ਕਿੱਥੇ ਰਿਹਾ ਸਾਰਾ ਕੁਝ ਪੰਜਾਬ ਦੇ ਅੰਦਰ ਅਥਰੂ ਗੈਸ ਕਿੱਥੇ ਛਿੱਟੇ ਜਾ ਰਹੇ ਆ ਪੰਜਾਬ ਦੇ ਅੰਦਰ ਥੋੜੀ ਰਲੀ ਮਿਲੀ ਭੋਗਤ ਭਗਵੰਤ ਮਾਨ ਜੀ ਇਸ ਹੱਦ ਤੱਕ ਸਾਬਿਤ ਹੈ ਕਿ ਤੁਸੀਂ ਚੁੱਪ ਕਰਕੇ ਬਹਿ ਗਏ ਹੋ ਤੁਹਾਡਾ ਐਸਐਸਪੀ ਉੱਥੇ ਫਿਰ ਰਿਹਾ ਤੁਹਾਡੇ ਆਲਾ ਪੁਲਿਸ ਅਫਸਰ ਉੱਥੇ ਫਿਰ ਰਿਹਾ ਮਗਰ ਤੁਸੀਂ ਕੁਝ ਨਹੀਂ ਕਰ ਰਹੇ ਬਲਕਿ ਤੁਸੀਂ ਕਿਸਾਨਾਂ ਦੇ ਉਲਟ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਮੁਕਬਰੀ ਵੀ ਦੇ ਰਹੇ ਹੋ ਉਹਨਾਂ ਦੀ ਮਦਦ ਵੀ ਕਰ ਰਹੇ ਹੋ ਇਸ ਲਈ ਜੇ ਤੁਹਾਡੇ ਚ ਮਾੜਾ ਮੋਟਾ ਵੀ ਕਿਸਾਨੀ ਪ੍ਰਤੀ ਕਿਸਾਨਾਂ ਦੇ ਸੰਘਰਸ਼ ਪ੍ਰਤੀ ਕਿਸਾਨੀ ਮੁੱਦਿਆਂ ਦੇ ਪ੍ਰਤੀ ਜਿਹੜੀ ਕਿਸਾਨ ਖੁਦਕੁਸ਼ੀ ਹੋ ਰਹੀ ਆ ਜਾਂ ਐਮਐਸਪੀ ਦੇ ਮੁੱਦੇ ਤੇ ਤੁਹਾਡੀ ਕੋਈ ਸੰਸੀਅਰਿਟੀ ਹੈ ਤੁਸੀਂ ਉਹਨਾਂ ਪ੍ਰਤੀ ਕੋਈ ਆਪ ਦੀ ਹਮਦਰਦੀ ਰੱਖਦੇ ਹੋ ਤੇ ਇਹ ਜਾਂ ਕੁਫਰ ਇਹ ਜਾਂ ਧੋਖਾ ਨਾ ਕਰੋ ਕਿਸਾਨਾਂ ਦੀ ਮਦਦ ਕਰੋ ਕਿਸਾਨਾਂ ਦੇ ਨਾਲ ਜੋ ਤਕਸ਼ਾਈ ਹੋ ਰਹੀ ਹੈ ਉਹ ਪੁਲਸ ਵਾਲਿਆਂ ਦੇ ਖਿਲਾਫ ਸਰਹਿਆਣੀ ਦੇ ਪੁਲਸ ਵਾਲੇ ਜਿਹੜੇ ਪੰਜਾਬ ਚ ਆ ਕੇ ਇੰਨੀ ਤੋੜਪੰਨ ਤੇ ਇਹ ਸੱਤਰੂ ਗੈਸ ਸਿੱਟ ਰਿਹਾ ਉਹਨਾਂ ਦੇ ਖਿਲਾਫ ਪਰਚਾ ਦਿਓ ਜੇ ਨਹੀਂ ਦਿਓਗੇ ਤੇ ਬੜਾ ਸਪਸ਼ਟ ਹੈ ਕਿ ਤੁਸੀਂ ਕੇਵਲ ਤੇ ਕੇਵਲ ਲਿਪ ਸਰਵਿਸ ਔਰ ਕਿਸਾਨਾਂ ਨਾਲ ਧੋਖੇ ਨਹੀਂ ਤੁਸੀਂ ਜਿਹੜੀ ਤੁਹਾਡੀ ਸੋਚ ਹੈ ਉਹ ਨਿਕਲ ਕੇ ਬਾਹਰ ਆਉਂਗੀ ਇਸ ਲਈ ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਮੈਨੂੰ ਉੱਥੋਂ ਬੈਠੇ ਅਕਸਰ ਮੀਡੀਆ ਦੇ ਕਰਮੀ ਸਾਰੇ ਇਹ ਕਹਿ ਰਹੇ ਆ ਕਿ ਅੱਜ ਜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਣਾ ਤੇ ਵੱਡਾ ਨੁਕਸਾਨ ਦਾ ਕਾਰਨ ਜੇ ਕੋਈ ਉਥੇ ਕਿਸਾਨ ਦੀ ਡੈਥ ਹੁੰਦੀ ਹੈ ਖੇਤ ਮਜ਼ਦੂਰ ਦੀ ਡੈਥ ਹੁੰਦੀ ਹੈ ਇਹ ਉਹਦਾ ਸਿੱਧਾ ਰੀਜ਼ਨ ਔਰ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੋਊਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ